ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਲੇਡੀਜ਼ ਜੈਕਟ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ। ਛੇ ਛੇ ਧਾਗਿਆਂ ਦਾ ਡਿਜ਼ਾਈਨ ਆ, ਦੋ ਦੋ ਧਾਗੇ ਆਪਾਂ ਵੱਧ ਰੱਖੇ ਹੋਏ ਆ, ਚਾਰ ਧਾਗੇ ਐਕਸਟਰਾ, ਛੇ ਛੇ ਦੇ ਹਿਸਾਬ ਨਾਲ ਧਾਗੇ ਰੱਖੇ ਹੋਏ ਆ। ਪਹਿਲੀ ਸਿਲਾਈ ਆਪਾਂ ਕੱਢੀ ਹੋਈ ਹੈ ਸਿੱਧੀ। ਜਦੋਂ ਆਪਾਂ ਕੋਈ ਵੀ ਪ੍ਰੋਜੈਕਟ ਸ਼ੁਰੂ ਕਰਨਾ, ਇਹ ਆਪਾਂ ਪਹਿਲਾਂ ਸਿੱਧੀ ਸਿਲਾਈ ਇੱਕ ਕੱਢ ਕੇ ਫਿਰ ਆਪਣਾ ਇਹ ਡਿਜ਼ਾਈਨ ਸ਼ੁਰੂ ਹੁੰਦਾ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਫਿਰ ਆਪਾਂ ਇੱਕ ਧਾਗਾ ਬੁਣ ਲਾਂਗੇ। ਹੁਣ ਆਪਾਂ ਇਸ ਤਰ੍ਹਾਂ ਪੰਜ ਧਾਗੇ ਬੁਣਾਂਗੇ। ਪਹਿਲਾਂ ਇਹਨੂੰ ਇਸ ਤਰ੍ਹਾਂ ਸਿਲਾਈ ਘੁਮਾ ਕੇ ਬੁਣਾਂਗੇ। ਇੱਕ, ਦੋ, ਵਲ ਪਾ ਕੇ ਪੰਜ ਧਾਗੇ ਬੁਣਨੇ ਆਪਾਂ ਨੇ। ਤਿੰਨ, ਚਾਰ, ਪੰਜ, ਇਸ ਤਰ੍ਹਾਂ ਇਹ ਪੰਜ ਬੁਣ ਲਏ। ਫਿਰ ਆਪਾਂ ਇੱਥੋਂ ਇੱਕ ਧਾਗੇ ਵਿੱਚ ਧਾਗਾ ਕੱਢਣਾ ਨਹੀਂ ਹੈਗਾ, ਵਲ ਪਾ ਲਿਆ, ਇਹਨੂੰ ਦੁਬਾਰਾ ਬੁਣ ਲਿਆ, ਤਿੰਨ ਧਾਗੇ ਹੋ ਗਏ, ਫੇਰ ਵਲ ਪਾ ਲਿਆ, ਦੁਬਾਰਾ ਬੁਣ ਲਿਆ, ਇਸ ਤਰ੍ਹਾਂ ਇਹ ਪੰਜ ਧਾਗੇ ਹੋ ਗਏ। ਜਿਹੜੇ ਆਪਾਂ ਇੱਧਰ ਪੰਜ ਵਲ ਵਾਲੇ ਪਾਏ ਨੇ, ਇੱਕ ਇਹ ਬੁਣ ਲਿਆ, ਛੇ ਧਾਗੇ ਹੋ ਗਏ। ਇਹੀ ਦੁਬਾਰਾ ਫੇਰ ਕਰੀ ਜਾਣਾ। ਇਸ ਤਰ੍ਹਾਂ ਵਲ ਪਾ ਕੇ ਇੱਕ ਧਾਗਾ ਬੁਣ ਲਿਆ, ਫੇਰ ਸਿਲਾਈ ਉੱਪਰ ਦੀ ਘੁਮਾ ਕੇ ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ ਆਪਾਂ ਕਰ ਲਿਆ। ਫੇਰ ਆਪਾਂ ਦੁਬਾਰਾ ਉਸ ਇੱਕ ਧਾਗੇ ਵਿੱਚ ਦੀ ਪੰਜ ਧਾਗੇ ਬੁਣਾਂਗੇ। ਪਹਿਲਾਂ ਇੱਕ ਬੁਣ ਲਿਆ, ਵਲ ਨਾਲ ਦੋ ਹੋ ਗਏ, ਬੁਣ ਕੇ ਫੇਰ ਤਿੰਨ, ਵਲ ਨਾਲ ਚਾਰ, ਫੇਰ ਦੁਬਾਰਾ ਬੁਣ ਲਿਆ ਪੰਜ। ਇੱਥੇ ਤੱਕ ਦੋ ਵਾਰ ਹੋ ਗਿਆ ਆਪਣਾ ਡਿਜ਼ਾਈਨ। ਤੀਜੀ ਵਾਰ ਫੇਰ ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਦੁਬਾਰਾ ਫਿਰ ਉਸ ਤਰ੍ਹਾਂ ਇੱਕ ਧਾਗੇ ਵਿੱਚ ਦੀ ਪੰਜ ਬਣਾਵਾਂਗੇ। ਇੱਕ, ਵਲ ਪਾ ਕੇ ਦੋ, ਤਿੰਨ, ਫੇਰ ਚਾਰ। ਇੱਕ ਧਾਗੇ ਵਿੱਚ ਆਪਾਂ ਪੰਜ ਧਾਗੇ ਬਣਾਉਣੇ ਆ। ਫੇਰ ਵਲ ਪਾ ਕੇ ਪੰਜ ਧਾਗੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਫੇਰ ਆਪਾਂ ਇੱਕ ਧਾਗੇ ਵਿੱਚ ਦੀ ਪਹਿਲਾਂ ਇੱਕ ਬੁਣ ਲਿਆ, ਵਲ ਪਾ ਕੇ ਦੋ ਹੋ ਗਏ, ਫੇਰ ਬੁਣ ਲਿਆ, ਫੇਰ ਵਲ ਪਾਤਾ, ਫੇਰ ਬੁਣ ਲਿਆ। ਇਸ ਤਰ੍ਹਾਂ ਇਹ ਆਪਣੀ ਪੰਜ ਧਾਗੇ ਹੋ ਗਏ। ਲਾਸਟ ਵਾਲੇ ਆਪਾਂ ਦੋ ਧਾਗੇ ਹੁਣ ਇਸ ਤਰ੍ਹਾਂ ਸਿੱਧੀ ਬਣਾ ਲਾਂਗੇ। ਹੁਣ ਆਪਣਾ ਬੈਕ ਸਾਈਡ ਕਿਵੇਂ ਬਣੂਗਾ ਤੁਸੀਂ ਦੇਖਿਓ। ਜਿਹੜੇ ਆਪਾਂ ਇਹ ਦੋ ਸਿੱਧੇ ਬਣਾਏ ਸੀ, ਇਹਨਾਂ ਨੂੰ ਤਾਂ ਇਸ ਤਰ੍ਹਾਂ ਹੀ ਸਿੱਧੇ ਬਣਾਵਾਂਗੇ। ਜਿਹੜੇ ਇੱਕ ਚ ਪਾਏ ਨੇ ਪੰਜ, ਆਪਾਂ ਇਹਨਾਂ ਨੂੰ ਕੱਲਾ ਕੱਲਾ ਕਰਕੇ ਬੁਣ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਕੱਲਾ ਕੱਲਾ ਕਰਕੇ ਪੰਜ ਬੁਣ ਲਏ। ਜਿਹੜੇ ਹੁਣ ਆਪਾਂ ਵਲ ਪਾਏ ਉਹਨਾਂ ਦੇ ਵਲ ਦੇੜਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਵਲ ਦੇੜ ਕੇ ਫਿਰ ਆਪਾਂ ਇੱਧਰ ਦੀ ਸਿਲਾਈ ਪਾਵਾਂਗੇ। ਇਸ ਤਰ੍ਹਾਂ ਇਹਨੂੰ ਘੁਮਾ ਲਾਂਗੇ ਧਾਗਿਆਂ ਨੂੰ, ਘੁਮਾ ਕੇ ਇਸ ਸਿਲਾਈ ਤੇ ਚੜ੍ਹਾ ਕੇ ਸਾਰਿਆਂ ਦਾ ਇੱਕ ਕਰ ਦਾਂਗੇ। ਪੰਜ ਧਾਗਿਆਂ ਦਾ ਆਪਾਂ ਇਹ ਇੱਕ ਕਰ ਦਾਂਗੇ। ਇਸ ਤਰ੍ਹਾਂ ਹੀ ਆਪਣੇ ਛੇ ਧਾਗੇ ਪੀ ਪੂਰੇ ਹੋ ਗਏ। ਜਿਹੜੇ ਆਪਾਂ ਇੱਧਰ ਪਹਿਲਾਂ ਕੱਲਾ ਇਕੱਲੇ ਇਕੱਲੇ ਕਰਤੇ, ਉਹ ਜਿਹੜੇ ਇਕੱਠੇ ਬੁਣੇ ਸੀ, ਇਹਨੂੰ ਆਪਾਂ ਫਿਰ ਉਸ ਤਰ੍ਹਾਂ ਕਰ ਲਿਆ। ਫਿਰ ਦੁਬਾਰਾ ਇੱਕ, ਦੋ, ਤਿੰਨ, ਚਾਰ, ਪੰਜ, ਇਹਨਾਂ ਨੂੰ ਫੇਰ ਵਲ ਦੇੜਾਂਗੇ ਪੰਜਾਂ ਦੇ, ਤਿੰਨ, ਚਾਰ, ਪੰਜ। ਵਲ ਦੇੜ ਕੇ ਆਪਾਂ ਇੱਧਰ ਦੀ ਸਿਲਾਈ ਲਿਜਾ ਕੇ ਇਹਨਾਂ ਨੂੰ ਇਸ ਤਰ੍ਹਾਂ ਇਸ ਸਿਲਾਈ 'ਤੇ ਘੁਮਾ ਕੇ ਚੜ੍ਹਾ ਲਾਂਗੇ। ਫਿਰ ਇਹਨਾਂ ਪੰਜਾਂ ਦਾ ਇੱਕ ਕਰ ਦਾਂਗੇ। ਫਿਰ ਉਹਨਾਂ ਨੂੰ ਦੁਬਾਰਾ ਇਕੱਲਾ ਇਕੱਲਾ ਬੁਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦੁਬਾਰਾ ਵਲ ਦੇੜਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਵਲ ਦੇੜ ਕੇ ਦੁਬਾਰਾ ਫਿਰ ਉਸੇ ਤਰ੍ਹਾਂ ਇਹਨਾਂ ਨੂੰ ਘੁਮਾ ਕੇ ਚੜ੍ਹਾ ਕੇ ਇੱਕ ਕਰ ਦਾਂਗੇ। ਇਹਨਾਂ ਨੂੰ ਫੇਰ ਇਕੱਲੇ ਇਕੱਲੇ ਕਰਕੇ ਬਣਾਉਂਗੇ ਜਿਹੜਾ ਆਪਾਂ ਇਕੱਠੇ ਬਣਾਏ ਸੀ। ਇੱਕ, ਇੱਕ, ਦੋ, ਤਿੰਨ, ਚਾਰ, ਪੰਜ। ਆਪਾਂ ਇੱਧਰ ਦੀ ਸਿਲਾਈ ਇਸ ਤਰ੍ਹਾਂ ਚੜ੍ਹਾ ਕੇ ਘੁਮਾ ਕੇ ਇਹਨਾਂ ਨੂੰ ਧਾਗਿਆਂ ਨੂੰ ਪੰਜ ਦਾ ਇੱਕ ਕਰ ਦਾਂਗੇ। ਲਾਸਟ ਵਾਲੇ ਦੋ ਇਸ ਤਰ੍ਹਾਂ ਬਣਾ ਲਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਨੇ ਕੀ ਕਰਨਾ ਹੈ? ਇਹ ਸਿਲਾਈ ਸਾਰੀ ਸਿੱਧੀ ਸਿੱਧੀ ਕੱਢਣੀ ਹੈ। ਤੀਜੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਕੱਢਾਂਗੇ। ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਇਹ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ, ਇਹ ਇਸ ਤਰ੍ਹਾਂ ਹੀ ਸਿੱਧੀ ਸਿੱਧੀ ਕੱਢ ਲਾਂਗੇ, ਸਿੱਧੀ ਸਾਈਡ ਤੋਂ ਸਿੱਧੀ, ਉਲਟੀ ਸਾਈਡ ਤੋਂ ਉਲਟੀ। ਫਲਾਵਰ ਵਾਲਾ ਡਿਜ਼ਾਈਨ ਬਣ ਕੇ ਆਉਂਦਾ, ਬਹੁਤ ਹੀ ਪਿਆਰਾ ਲੱਗਦਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ, ਤਾਂ ਜੋ ਅਸੀਂ ਜੋ ਵੀ ਵੀਡੀਓ ਬਣਾਉਣਾ ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸਿੱਧੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਸਿੱਧਾ ਸਿੱਧਾ ਬਣਾ ਲਾਂਗੇ। ਆਪਾਂ ਦਿਖਾਵਾਂਗੇ ਤੁਹਾਨੂੰ ਇਹ ਐਂਡ ਤੇ ਬਣਿਆ ਹੋਇਆ ਕਿਵੇਂ ਲੱਗਦਾ। ਵੀਡੀਓ ਦੇ ਐਂਡ ਤੱਕ ਜ਼ਰੂਰ ਜੁੜੇ ਰਹੋ। ਇਹਨੂੰ ਆਪਾਂ ਲਾਸਟ ਵਾਲੇ ਨੂੰ ਇਹ ਉਲਟੀ ਸਿਲਾਈ ਹੋ ਜੂ। ਜੇ ਇਹ ਗੈਪ ਵਾਸਤੇ ਇੱਕ ਸਿਲਾਈ ਦਿੱਤੀ ਹੋਈ ਆ, ਸਿੱਧੀ ਸਾਈਡ ਤੋਂ ਸਿੱਧੀ, ਉਲਟੀ ਸਾਈਡ ਤੋਂ ਉਲਟੀ। ਜਿਹੜੀ ਡਿਜ਼ਾਈਨ ਵਾਲੀ ਸਿਲਾਈ ਆ ਉਹ ਦੋਨੋਂ ਸਾਈਡ ਹੀ ਬਣਦੀ ਆ, ਸਿੱਧੀ ਸਾਈਡ ਵੀ, ਉਲਟੀ ਸਾਈਡ ਵੀ। ਇਸ ਤਰ੍ਹਾਂ ਹੀ ਆਪਾਂ ਸਾਰਾ ਕਰ ਲਾਂਗੇ। ਇਹਨੂੰ ਸਾਰੇ ਨੂੰ ਉਲਟਾ ਉਲਟਾ ਕਰਕੇ ਚੌਥੀ ਸਿਲਾਈ ਕੰਪਲੀਟ ਕਰਾਂਗੇ। ਫਿਰ ਦੁਬਾਰਾ ਆਪਣਾ ਉਸੇ ਤਰ੍ਹਾਂ ਡਿਜ਼ਾਈਨ ਚੱਲੂਗਾ।
ਹੁਣ ਆਪਾਂ ਆ ਗਏ ਦੁਬਾਰਾ ਪੰਜਵੀਂ ਸਿਲਾਈ ਤੇ। ਇੱਥੇ ਆਪਣਾ ਡਿਜ਼ਾਈਨ ਦੁਬਾਰਾ ਚੱਲੂ, ਬਸ ਇਹਦੀ ਜਗ੍ਹਾ ਚੇਂਜ ਹੋਊਗੀ। ਕਿਵੇਂ ਹੋਊ ਤੁਹਾਨੂੰ ਆਪਾਂ ਦੱਸਦੇ ਹਾਂ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਸਿੱਧਾ ਬੁਣ ਲਾਂਗੇ। ਪਹਿਲਾਂ ਆਪਾਂ ਇੱਥੇ ਸ਼ੁਰੂ 'ਚ ਹੀ ਪੰਜ ਬਲੇਵੀਂ ਵਾਲੇ ਧਾਗੇ ਬੁਣੇ ਸੀ ਪੰਜ। ਹੁਣ ਆਪਾਂ ਸ਼ੁਰੂ 'ਚ ਕੀ ਕਰਨਾ, ਪਹਿਲਾਂ ਇੱਕ ਤੋਂ ਬਣਾ ਲਾਂਗੇ ਇਸ ਤਰ੍ਹਾਂ ਪੰਜ, ਇੱਕ ਬਲੇ ਵਲ ਪਾ ਕੇ ਦੋ, ਫੇਰ ਇਸ ਤਰ੍ਹਾਂ, ਫੇਰ ਵਲ ਪਾ ਕੇ ਪੰਜ, ਫੇਰ ਆਪਾਂ ਇਹਨਾਂ ਨੂੰ ਬਲੇਵੀਂ ਪਾ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਜਿਹੜਾ ਆਪਣਾ ਇਹ ਫੁੱਲ ਬਣ ਕੇ ਆਉਂਦਾ, ਇਹ ਪਤਾ ਵੀ ਲੱਗਣ ਲੱਗ ਜੂ ਆਪਾਂ ਨੂੰ ਵੀ ਹੁਣ ਆਪਣਾ ਇਹ 'ਤੇ ਇਹ ਬਣੂਗਾ। ਪੰਜ ਤੋਂ ਬਾਅਦ ਫੇਰ ਉਸ ਤਰ੍ਹਾਂ ਇੱਕ 'ਚ ਪੰਜ ਬਣਾ ਲਾਂਗੇ। ਇਹਦੀ ਜਗ੍ਹਾ ਚੇਂਜ ਕਰਨੀ ਹੈ, ਸਿਲਾਈ ਸੇਮ ਹੈ। ਇੱਕ, ਦੋ, ਤਿੰਨ, ਚਾਰ, ਪੰਜ। ਇਸ ਤਰ੍ਹਾਂ ਫੇਰ ਇੱਕ 'ਚ ਪੰਜ ਬੁਣ ਲਾਂਗੇ, ਫੇਰ ਵਲ ਪਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਫੇਰ ਆਪਾਂ ਉਸ ਤਰ੍ਹਾਂ ਹੀ ਇੱਕ 'ਚ ਪੰਜ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਲਾਸਟ ਐਂਡ 'ਤੇ ਆਪਾਂ ਜਿਹੜੀ ਬੈਕ ਸਾਈਡ ਸਿਲਾਈ ਕਰਾਂਗੇ ਉਸੇ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਦੂਜੀ ਸਿਲਾਈ ਪਾਈ ਸੀਗੀ। ਕਿਵੇਂ ਬਣ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਇਹ ਆਪਣਾ ਸਾਰਾ ਬਣ ਕੇ ਆਊਗਾ। ਪਹਿਲਾਂ ਆਪਣਾ ਫੁੱਲ ਇਹ ਇੱਥੇ ਹੁੰਦਾ, ਫਿਰ ਇੱਥੇ ਵਗ ਜਾਣਾ, ਫਿਰ ਇੱਥੇ ਆ ਜਾਂਦਾ, ਬਸ ਜਗ੍ਹਾ ਚੇਂਜ ਹੁੰਦੀ ਆ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।